ਐਸਾ ਜੋਗ ਕਮਾਵੋ ਜਦੋਂ ਮਾਤਾ ਨੂੰ ਕਹਿੰਦੇ ਨਮਸਕਾਰ ਕਰਕੇ, ਪੰਜ ਪਰਕਰਮਾ ਕਰਕੇ, ਮਾਤਾ ਦੇ ਚਰਨਾਂ ਤੇ ਸੀਸ ਨਵਾ ਕੇ ਜੰਗਲਾਂ ਵੱਲ ਨੂੰ ਤੁਰਿਆ ਜਾ ਰਿਹਾ। ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤ, ਅਤੀਤ ਹੋ ਜਾਣਾ, ਉਪਰਾਮ ਹੋ ਜਾਣਾ ਸੰਸਾਰ। ਬਈ ਛੱਡ ਮਨਾ, ਇਹ ਸੰਸਾਰ ਦਾ ਖਹਿੜਾ ਛੱਡ, ਇਹ ਸੰਸਾਰ ਨਾਸਵੰਤ ਹੈ, ਇਹ ਸੰਸਾਰ ਕਿਸੇ ਦਾ ਨਹੀਂ ਬਣਿਆ, ਇਹਨੇ ਕਿਸੇ ਦਾ ਬਣਨਾ ਨਹੀਂ। ਜਦੋਂ ਐਸੀ ਅਵਸਥਾ ਤੋਂ ਭਗਤ ਦੀ ਕਹਿੰਦੇ ਹੋ ਗਈ, ਇਹ ਸਾਖੀਆਂ ਸਾਨੂੰ ਸੁਣਾਉਣੀਆਂ ਸੌਖੀਆਂ ਨੇ, ਤੁਹਾਨੂੰ ਸੁਣਨੀਆਂ ਸੌਖੀਆਂ। ਜਿਸ ਤਨ ਲਾਗੈ ਸੋਈ ਤਨ ਜਾਣੈ, ਅਵਰ ਕੇ ਜਾਣੈ ਕੋ ਪੀਰ ਪਰੇ। ਕਿਸ ਤਰ੍ਹਾਂ ਧਰੋਂ ਭਗਤ ਦੇ ਉੱਤੇ ਬੀਤਦੀ ਹੈ, ਜੋ ਇਨਸਾਨ ਛੋਟੀ ਅਵਸਥਾ ਦੇ ਵਿੱਚ, ਸਭ ਤੋਂ ਛੋਟੀ ਅਵਸਥਾ ਭਗਤ ਧਰੋਂ ਦੀ ਹੁੰਦੀ ਹੈ ਅੱਜ ਤੱਕ ਇਤਿਹਾਸ ਦੇ 5 ਸਾਲ ਦੀ ਅਵਸਥਾ। ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤ। ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਜਾ ਕੇ ਜਦੋਂ ਸਮਾਧੀ ਲਾ ਲਈ ਇੱਕ ਦਰਖਤ ਦੇ ਹੇਠਾਂ ਬੈਠੇ ਨੂੰ 2 ਦਿਨ ਲੰਘ ਗਏ। ਉਸ ਅਕਾਲ ਪੁਰਖ ਦਾ ਕਹਿੰਦੇ ਜਦੋਂ ਸਿੰਘਾਸਣ ਡੋਲ ਗਿਆ ਨਾ, 5 ਸਾਲ ਦੀ ਅਵਸਥਾ ਦੇ ਬੱਚੇ ਨੂੰ ਅੱਜ ਤੁਸੀਂ ਪਿੰਡ ਤੋਂ ਬਾਹਰ ਕੱਢ ਕੇ ਦੇਖੋ ਕੀ ਹੋਣਾ। ਪਰ ਉਹ ਇੱਕ ਜੰਗਲਾਂ ਵੱਲ ਨੂੰ ਤੁਰਿਆ ਜਾ ਕੇ ਸਮਾਧੀ ਲਾ ਲਈ, 2 ਦਿਨ ਬੈਠਿਆਂ ਨੂੰ ਲੰਘ ਗਏ। ਜੇ ਭੁੱਖ ਲੱਗਦੀ ਹੈ ਤਾਂ ਇੱਕ ਦਰਖਤ ਦਾ ਪੱਤਾ ਸੁੱਟ ਕੇ ਛਕ ਲੈ। ਕਹਿੰਦੇ ਫਿਰ ਉਸ ਵਕਤ ਸਵਰਗ ਦਾ ਰਾਜਾ ਜਿਹੜਾ ਇੰਦਰ, ਉਹਨੇ ਡਿਊਟੀ ਲਾਈ ਨਾਰਦ ਮੁਨੀ ਦੀ। ਨਾਰਦ, 5 ਸਾਲ ਦੀ ਅਵਸਥਾ ਦਾ ਬੱਚਾ ਕੋਈ ਜੰਗਲਾਂ ਦੇ ਵਿੱਚ ਬੈਠਾ ਤਪ ਕਰ ਰਿਹਾ, ਮੇਰਾ ਤਾਂ ਸਿੰਘਾਸਨ ਡੋਲ ਗਿਆ। ਐਸਾ ਨਾ ਹੋਏ ਮੇਰੇ ਰਾਜ ਭਾਗ ਨੂੰ, ਮੇਰੇ ਸਵਰਗ ਦੇ ਜਿਤਨੀ ਵੀ ਮੇਰੀ ਸਲਤਨਤ ਹੈ, ਇਹਦਾ ਕਿਤੇ ਮਾਲਕ ਨਾ ਬਣ ਜਾਏ। ਅੱਜ ਵੀ ਇਹੀ ਹਾਲ। ਜਦੋਂ ਅਸੀਂ ਕਿਤੇ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ ਨਾ, ਜਾਂ ਕਿਤੇ ਆਪਾਂ ਕੋਈ ਜਪ ਤਪ ਕਰਦੇ ਹਾਂ ਗੁਰਮੁਖੋ, ਉਹਦੇ ਵਿੱਚ ਵਿਘਨ ਕਿਉਂ ਪੈਂਦੇ ਆ? ਅੱਜ ਦੇਖਿਆ ਕੋਈ ਮਹਾਤਮਾ ਕੋਈ 40 ਦਿਨ ਦਾ ਜਪ ਤਪ ਕਰਦਾ, 6 ਮਹੀਨੇ ਮੈਂ ਸੂਰਜ ਨਹੀਂ ਦੇਖਣਾ, ਮੈਂ ਤਾਂ ਅੰਦਰ ਹੀ ਰਹਿ ਕੇ ਜਪ ਤਪ ਕਰੂੰਗਾ। ਜਦੋਂ ਕਿਤੇ ਉਹਦੀ ਜ਼ਿਆਦਾ ਸੋਭਾ ਹੋ ਜਾਂਦੀ ਹੈ ਨਾ ਸੰਸਾਰ ਦੇ, ਕਿਸੇ ਵੀ ਮਹਾਂਪੁਰਸ਼ ਦੀ ਮੈਂ ਗੱਲ ਕਰਦਾ, ਕਾਮਨ, ਉਸ ਵਕਤ ਫਿਰ ਉਹਦੇ ਉੱਤੇ ਇਲਜ਼ਾਮ ਲਾਉਂਦੇ ਇੰਦਰ ਦਾ। ਇਹ ਸੰਸਾਰ ਦੇ ਜਿਹੜੇ ਲੋਕ ਨੇ ਫਿਰ ਇਹ ਜਲਾਦ ਦਾ ਰੂਪ ਧਾਰਨ ਕਰਕੇ ਉਸ ਮਹਾਂਪੁਰਸ਼ ਦੇ ਉੱਤੇ, ਕਿਸੇ ਵੀ ਬੈਰਾਗੀ ਤੇ ਤਿਆਗੀ ਤੇ ਫਿਰ ਇਹ ਐਲੀਗੇਸ਼ਨ ਲੱਗਦੇ। ਕਿਉਂ ਲੱਗਦੇ ਆ? ਅਸੀਂ ਕਲਯੁਗ ਦੇ ਰਾਜ ਦੇ ਵਿੱਚ ਕਲਯੁਗ ਤੋਂ ਉਲਟ ਗੱਲ ਕਰ ਰਹੇ ਹਾਂ। ਰਾਜੇ ਦੇ ਰਾਜ ਤੋਂ ਉਲਟ ਕੋਈ ਗੱਲ ਕਰੂਗਾ, ਰਾਜਾ ਕੀ ਕਰਦਾ? ਰਾਜਾ ਕੀ ਕਰਦਾ ਸਾਨੂੰ ਸਾਰਿਆਂ ਨੂੰ ਪਤਾ ਹੈ। ਆਪਣੇ ਰਾਜ ਤੋਂ ਉਲਟ ਕੋਈ ਗੱਲ ਨਹੀਂ ਹੋਣ ਦਊ। ਕਲਯੁਗ ਦਾ ਵੀ ਇਹੀ ਅਸੂਲ ਹੈ, ਇਹੀ ਅਸੂਲ ਕਲਯੁਗ ਦਾ। ਜਦੋਂ ਕੋਈ ਬਹੁਤੀ ਭਜਨ ਬੰਦਗੀ, ਕੋਈ ਬਹੁਤੀ ਸੋਭਾ ਕਿਸੇ ਮਹਾਂਪੁਰਸ਼ ਦੀ, ਗੁਰੂ ਦੀ ਵਿਦਿਆ ਦਾਤੀ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ, ਚੱਕੀਆਂ ਚਲਵਾਈਆਂ ਬਾਬਰ ਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ। ਚੰਦੂ ਨੇ ਕੀ ਕੀਤਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ? ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਦੇਖੋ, ਕਿਤਨੇ ਮਹਾਂਪੁਰਸ਼ਾਂ ਦੀਆਂ ਕਥਾਵਾਂ ਆਉਂਦੀਆਂ ਨੇ। ਸੰਤ ਬਾਬਾ ਅਤਰ ਸਿੰਘ ਮਹਾਰਾਜ ਦੇ ਵੀ ਅਰੈਸਟ ਵਾਰੰਟ ਕਢਾਏ ਗਏ ਸੀ ਗੁਰਮੁਖੋ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਕਹਿ ਦਿੱਤਾ ਸੀ ਵੀ ਇਹ ਵਾਕਈ ਇਹ 20ਵੀਂ ਸਦੀ ਦਾ ਅਵਤਾਰ ਹੈ। ਉਹਨਾਂ ਦੇ ਵੀ ਅਰੈਸਟ ਵਾਰੰਟ ਕਢਾਏ। ਉਸ ਵਕਤ ਦਾ ਜਿਹੜਾ ਮਹਾਂਪੁਰਸ਼ ਦੱਸਦੇ ਸੀ, ਪ੍ਰਤਾਪ ਨਿਊਜ਼ ਦੇ ਵਿੱਚ ਕਹਿੰਦੇ ਸੰਤ ਮਹਾਰਾਜ ਦੀ ਅਖਬਾਰ ਦੇ ਵਿੱਚ ਖਬਰ ਲੱਗੀ ਸੀ। ਪਰ ਧਰਮੀ ਰਾਜੇ ਵੀ ਸੀ ਉਸ ਵਕਤ ਦੇ। ਪਟਿਆਲੇ ਵਾਲੇ ਰਾਜੇ ਨੇ ਕਹਿੰਦੇ ਸੰਤ ਮਹਾਰਾਜ ਨੂੰ ਇੱਕ ਲੈਟਰ ਲਿਖ ਕੇ ਦੇ ਦਿੱਤਾ ਸੀ ਸਰਕਾਰ ਨੂੰ ਉਸ ਵਕਤ, ਬਈ ਸੰਤਾਂ ਨੂੰ ਕੋਈ ਫੜ ਨਹੀਂ ਸਕਦਾ, ਕੋਈ ਪਕੜ ਨਹੀਂ ਸਕਦਾ, ਸੰਤ ਖਲਾਸ ਨੇ, ਬੰਦ ਖਲਾਸ ਨੇ, ਜਿੱਥੇ ਮਰਜ਼ੀ ਵਿਚਰਨ, ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ। ਪਿਛਲਾ ਸਮਾਂ ਹੁੰਦਾ ਸੀਗਾ, ਸਾਧੂਆਂ ਵਾਸਤੇ ਕੋਈ ਕਾਨੂੰਨ ਨਹੀਂ ਸੀ, ਪਰ ਅੱਜ ਦਾ ਸਮਾਂ ਕੁਝ ਹੋਰ ਤਰ੍ਹਾਂ ਦਾ। ਆਓ ਆਪਣੀ ਵਿਚਾਰ ਦੇ ਉੱਤੇ। ਭਗਤ ਧਰੂ ਜਦੋਂ ਕਹਿੰਦੇ ਬੈਠਿਆਂ ਬੈਠਿਆਂ ਸਮਾਧੀ ਲੱਗੀ ਹੈ, ਸਾਹਮਣੇ ਆ ਕੇ ਨਾਰਦ ਮੁਨੀ ਆਪਣੀ ਬੰਸਰੀ ਵਜਾਉਂਦਾ ਪੁੱਛਦਾ ਹੈ, ਐ ਬਾਲਕਿਆ, ਐ ਧਰੂ ਭਗਤ, ਤੂੰ ਇੱਥੇ ਬੈਠਾ ਕੀ ਕਰਦਾ ਹੈ? ਸਾਰੀ ਮਿਥਿਆ ਦੱਸ ਦਿੱਤੀ। ਐ ਨਾਰਦ ਮੁਨੀ, ਮੇਰੇ ਪਿਤਾ ਦੀ ਗੋਦ ਦੇ ਵਿੱਚੋਂ ਮੇਰੀ ਮਤਰੇਈ ਮਾਂ ਨੇ ਮੈਨੂੰ ਬਾਹੋਂ ਪਕੜ ਕੇ ਘਸੀਟਿਆ, ਬਾਹਰ ਕੱਢ ਦਿੱਤਾ। ਮੇਰੀ ਮਾਤਾ ਜੀ ਕੁੱਲੀਆਂ ਦੇ ਵਿੱਚ ਬੈਠ ਕੇ ਪੋਚੇ ਲਾ ਕੇ ਪ੍ਰਸ਼ਾਦਾ ਪਾਣੀ ਛਕਦੀ ਹੈ। ਮੇਰੀ ਇਸ ਅਵਸਥਾ ਦੇ ਮੈਂ ਆਪਣੀ ਮਾਤਾ ਪਿਤਾ ਨੂੰ, ਆਪਣੀ ਮਾਤਾ ਵਾਸਤੇ ਘਰ-ਬਾਰ ਤਿਆਗ ਕੇ, ਮਹਿਲ ਮਾੜੀਆਂ ਤਿਆਗ ਕੇ ਮੈਂ ਇਸ ਅਕਾਲ ਪੁਰਖ ਦੀ ਆਪਣੀ ਮਾਤਾ ਤੋਂ ਉਪਦੇਸ਼ ਲੈ ਕੇ ਆਇਆ। ਫਿਰ ਕਹਿੰਦੇ ਭਗਤ ਜੀਆਂ ਨੂੰ ਇੱਕ ਸ਼ਬਦ ਦਿੱਤਾ ਗੁਰਮੁਖੋ, ਓਮ ਨਮੋ ਭਗਵਤੇ ਵਾਸੁਦੇਵਾਏ ਨਮः। ਇਸ ਸ਼ਬਦ ਦਾ ਅਭਿਆਸ ਕੀਤਾ ਭਗਤ ਧਰੂੰ ਜੀਆਂ ਨੇ। ਨਾਰਦ ਮੁਨ ਉਪਦੇਸ਼ਿਆ ਨਾਮ ਨਿਧਾਨ ਅਮਿਓ ਰਸ ਪੀਤਾ।
ਨਾਰਦ ਮੁਨੀ ਜੀ ਨੇ ਉਪਦੇਸ਼ ਦੇ ਕੇ ਇਹ ਸ਼ਬਦ ਦਾ ਅਭਿਆਸ ਕਰਵਾਇਆ। ਸਮਾਂ ਪੈਣ ਤੇ ਥੋੜੇ ਜਿਹੇ ਸਮੇਂ ਬਾਅਦ ਕਹਿੰਦੇ ਜਦੋਂ ਉਤਾਨਪਾਦ ਰਾਜੇ ਨੂੰ ਨਾ ਇਸ ਗੱਲ ਦਾ ਸਾਰੀ ਵਿਥਿਆ ਦਾ ਪਤਾ ਲੱਗਿਆ ਬਈ ਮੇਰਾ ਬੇਟਾ ਭਗਤ ਧਰੂ ਆਪਣੀ ਮਾਤਾ ਨੂੰ ਨਮਸਕਾਰ ਕਰਕੇ ਪੰਜ ਪਰਕਰਮਾ ਕਰਕੇ ਜੰਗਲ ਦੇ ਵਿੱਚ ਬੈਠ ਕੇ ਅਕਾਲ ਪੁਰਖ ਦੀ ਬੰਦਗੀ ਕਰਨ ਲੱਗੇ। ਕਹਿੰਦੇ ਪਿਤਾ ਦਾ ਮਨ ਡੋਲ ਗਿਆ, ਪਿਤਾ ਦਾ ਮਨ ਡੋਲ ਗਿਆ। ਛੋਟੀ ਜਿਹੀ ਉਮਰ ਹੈ, ਜੰਗਲ ਵੇਲੇ ਦੇ ਵਿੱਚ ਬੈਠਾ, ਉੱਥੇ ਸ਼ੇਰ ਬਘਿਆੜ ਚੀਤੇ ਬਥੇਰੇ ਨੇ, ਕਿਤੇ ਮੇਰੇ ਬੱਚੇ ਨੂੰ ਕੋਈ ਖਾ ਨਾ ਜਾਵੇ। ਫਿਰ ਵੀ ਮਨ ਦੇ ਵਿੱਚ ਸੀ, ਪਰ ਪਿਤਾ ਮਜਬੂਰ ਸੀ। ਪਿਤਾ ਮਜਬੂਰ ਕਿਸ ਤਰ੍ਹਾਂ ਸੀ? ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਣੈ। ਕਈ ਵਾਰੀ ਅਸੀਂ ਕਾਮ ਦੇ ਅਧੀਨ ਹੋ ਕੇ ਐਸੇ ਸਟੈਪ ਚੁੱਕ ਲੈਂਦੇ ਆ ਜਿਹੜੇ ਸਾਨੂੰ ਜ਼ਿੰਦਗੀ ਭਰ ਦੁੱਖ ਦਿੰਦੇ ਆ। ਗੁਰੂ ਅਰਜਨ ਦੇਵ ਮਹਾਰਾਜ ਕਹਿ ਰਹੇ, ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਣੈ, ਚਿਤ ਹਰਣੰ ਤ੍ਰੈ ਲੋਕ ਗਮੰ ਜਪ ਤਪ ਸੀਲ ਬਿਦਾਰਣੈ। ਸਾਰਾ ਜਪ ਤਪ ਕੀਤਾ ਖਤਮ ਕਰ ਲਿਆ। ਉਤਾਨਪਾਦ ਰਾਜੇ ਨੇ ਅੰਦਰੋਂ ਅੰਦਰੀ ਮਨ ਦੇ ਵਿੱਚ ਚੱਲ ਰਿਹਾ ਹੈ। ਕਹਿੰਦੇ ਫਿਰ ਉਹ ਜਿਹੜੀ ਮਤਰੇਈ ਮਾਂ ਸੀ ਨਾ ਧਰੂੰ ਦੀ, ਉਹਦੇ ਨਾਲ ਕਹਿੰਦੇ ਲੜਾਈ ਝਗੜਾ ਫਿਰ ਉਤਾਨਪਾਦ ਦਾ। ਉਤਾਨਪਾਦ ਰਾਜੇ ਦੇ ਨਾਲ ਜਦੋਂ ਉਹਦਾ ਤੂੰ ਤੂੰ ਮੈਂ ਮੈਂ ਹੋਈ, ਪਰ ਉਤਾਨਪਾਦ ਰਾਜੇ ਨੇ ਕਹਿੰਦੇ ਆਪਣੇ ਅਹਿਲਕਾਰ ਪੈਰੋਕਾਰ ਭੇਜ ਕੇ ਧਰੂੰ ਨੂੰ ਜਾ ਕੇ ਕਹਿੰਦੇ ਹੈ, ਧਰੂੰ ਤੇਰੇ ਪਿਤਾ ਨੇ ਸਾਨੂੰ ਮੈਸੇਜ ਲਾਇਆ, ਇਹ ਸੁਨੇਹਾ ਲਾਇਆ ਕਿ ਅੱਧਾ ਰਾਜ ਭਾਗ ਲੈ ਲਾ, ਪਰ ਤੂੰ ਘਰ ਦੇ ਵਿੱਚ ਵਾਪਸ ਆ ਜਾ ਮਹਿਲਾਂ ਦੇ ਵਿੱਚ। ਕਹਿੰਦੇ ਹਜੇ ਤਾਂ ਮੈਨੂੰ 2-3 ਦਿਨ ਹੀ ਹੋਏ ਨੇ ਸਾਰੇ, ਇਹ ਥੋੜੇ ਸਮੇਂ ਦੇ ਵਿੱਚ ਮੈਨੂੰ ਅੱਧਾ ਰਾਜ ਭਾਗ ਮਿਲਿਆ। ਪਰ ਨਹੀਂ, ਕਹਿੰਦੇ ਮੈਂ ਨਹੀਂ ਜਾਣਾ, ਮੇਰੇ ਪਿਤਾ ਨੂੰ ਕਹਿ ਦੋ ਮੈਨੂੰ ਇਹਨਾਂ ਦੇ ਰਾਜ ਭਾਗ ਦੀ ਲੋੜ ਨਹੀਂ, ਇਹਨਾਂ ਸੁਰਗਾਂ ਦੀ ਲੋੜ ਨਹੀਂ ਹੈ, ਮੈਨੂੰ ਤਾਂ ਇੱਕ ਤੇਰੇ ਚਰਨਾਂ ਦਾ ਬਸ ਜਿਹੜਾ ਮੈਂ ਸ਼ਬਦ ਦੇ ਵਿੱਚ ਅਭਿਆਸ ਦੇ ਵਿੱਚ ਅਰੂੜ ਆ ਨਾ, ਬਸ ਐਸੇ ਤਰ੍ਹਾਂ ਹੀ ਰਹਿਣਾ। ਸਾਰੇ ਇਸੇ ਤਰ੍ਹਾਂ ਆਪਾਂ ਵੀ ਬੇਨਤੀ ਕਰੀਏ।